ਬਾਈ ਜੀ, ਪਿੱਛੇ ਜੇ ਇੱਕ ਨੇਪਾਲੀ ਸਿੰਘ ਸਜਿਆ ਜਿਹਨੇ ਆਪਣੀ ਹਿੰਦੀ ਭਾਸ਼ਾ ਦੇ ਵਿੱਚ ਗਾਇਆ ਗੁਰੂ ਵਾਲੀ ਬਣੀਏ ਜੀ, ਨਸ਼ਾ ਛੱਡੀਏ ਜੀ, ਤਾਂ ਆਪਾਂ ਸਿੱਖਾਂ ਨੇ, ਖਾਸ ਕਰ ਪੰਜਾਬੀ ਲੋਕਾਂ ਨੇ ਰੱਜ ਕੇ ਮਜ਼ਾਕ ਉਡਾਇਆ ਉਸ ਬੰਦੇ ਦਾ। ਸਿੱਖੀ ਕਿਸੇ ਦੇ ਪਿਓ ਦੀ ਨਹੀਂ, ਪਰ ਸਲਾਮ ਆ ਕਾਸ਼ੀਨਾਥ ਵੀਰ ਨੂੰ ਜਿਹਨੇ ਸਟੇਜ ਤੋਂ ਖੜ੍ਹ ਕੇ ਉਹਦੀ ਗੱਲ ਕੀਤੀ। ਤੇ ਯਾਰ ਵਾਕਈ ਆਹ ਗੱਲ ਸੁਣੋ ਪਹਿਲਾਂ ਤੁਸੀਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲਾਹਨਤ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਉਹਨੂੰ ਟਰੋਲ ਕੀਤਾ ਉਸ ਸਿੰਘ ਨੂੰ।
ਇੰਸਟਾਗ੍ਰਾਮ ਚਲਾਉਂਦੇ ਹੋ? ਇੱਕ ਨੇਪਾਲ ਦਾ ਇੱਕ ਨੇਪਾਲ ਦਾ ਬੰਦਾ ਹੈ, ਉਹਨੇ ਦਾੜ੍ਹੀ ਰੱਖੀ ਤੇ ਸਾਰਾ ਦਿਨ ਸੋਸ਼ਲ ਮੀਡੀਆ ਤੇ ਗਾਉਂਦਾ ਹੈ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਸੁਰੇਸ਼ ਉਹਦਾ ਨਾਮ ਹੈ। ਲੋਕ ਉਹਦਾ ਮਜ਼ਾਕ ਕਰਦੇ, ਹੱਸਦੇ ਉਹਦੇ ਉੱਪਰ, ਪਰ ਦਾਸ ਦਾਅਵੇ ਨਾਲ ਕਹਿੰਦਾ, ਇਹੋ ਜਿਹੇ ਤੇ ਰੱਬ ਨੇੜੇ ਹੁੰਦਾ। ਭਲਿਆ ਲੋਕਾਂ, ਯਾਦ ਰੱਖਿਓ, ਨਾ ਉਹਨੂੰ ਕਿਸੇ ਦਾ ਭੈ ਆ, ਨਾ ਉਹਨੂੰ ਲੋਭ ਆ, ਨਾ ਉਹਨੂੰ ਇਹ। ਉਹ ਕਰਦਾ ਕੀ ਹੈ? ਕਿਸੇ ਦੀ ਦਿਹਾੜੀ ਮਿਹਨਤ ਕਰਕੇ ਖਾਂਦਾ ਤੇ ਸਾਰਾ ਦਿਨ ਕਹਿੰਦਾ, ਗੁਰੂ ਨਾਲ ਜੁੜੀਏ ਵੀਰ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਨੇਪਾਲ ਦਾ ਇੱਕ ਦਾੜਾ ਰੱਖ ਕੇ, ਸ਼੍ਰੀ ਸਾਹਿਬ ਪਾ ਕੇ ਉਹ ਗੁਰੂ ਦਾ ਆਸ਼ਿਕ ਹੋ ਗਿਆ, ਤੇ ਅਸੀਂ ਪੰਜਾਬੀ ਹੋ ਕੇ ਵੀ ਅਜੇ ਐਂ ਹੀ ਤੁਰੇ ਫਿਰਦੇ ਬਾਬਾ।